ਮਹਿੰਦਰਾ ਨੋਵੋ ਛੇ ਸੌ ਪੰਜ D I, ਕੱਲੀ ਕੱਲੀ ਚੀਜ਼ ਹੈ, ਜਮਾਂ ਮੈਚ ਕਰਕੇ ਕੱਢੀ ਹੈ ਤੁਸੀਂ, ਪੂਰਾ ਪੈਨ ਡਰਾਈਵ ਵਗੈਰਾ ਲੱਗਦੀ ਹੈ। ਤੇ ਬਾਕੀ ਉਹ ਵੀਰ ਆਪਣੇ ਕੋਲ ਆ ਰਹੇ।
ਛੋਟੇ ਬੱਚਿਆਂ ਵਾਸਤੇ ਆ।
ਹਾਂਜੀ,
ਇਹ ਉਹ ਟਰੈਕਟਰ ਹੈਗਾ ਜਿਹੜਾ ਕਿ ਬੈਟਰੀ ਤੇ
ਲਓ ਜੀ, ਮੈਨੂਅਲ ਵੀ ਚੱਲਦਾ ਹੈ ਤੇ ਰਿਮੋਟ ਤੇ ਵੀ ਚੱਲਦਾ।
ਆਪਰੇਟਡ ਹੈਗਾ।
ਹਾਂਜੀ, ਅਵੇਲੇਬਲ ਨੇ ਸਾਰੇ ਦੋ ਸੌ ਪੈਂਹਠ ਤੋਂ ਲੈ ਕੇ ਉੱਪਰ ਤੱਕ ਸਾਰੇ ਮਾਡਲ ਨੇ।
ਠੀਕ ਹੈ।
ਆ ਦੇਖੋ ਜੀ। ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ ਜੀ। ਆਪਾਂ ਆਏ ਆ ਮਹਿੰਦਰਾ ਵਾਲਿਆਂ ਦੀ ਏਜੰਸੀ, ਮਹਿੰਦਰਾ ਟਰੈਕਟਰ ਵਾਲਿਆਂ ਦੀ ਏਜੰਸੀ ਦੇ ਵਿੱਚ ਐਕਚੁਅਲੀ। ਤੇ ਇਹ ਏਜੰਸੀ ਹੈਗੀ ਆ ਜੀ ਸਰਹੰਦ ਰੋਡ ਤੇ। ਜਦੋਂ ਆਪਾਂ ਪਟਿਆਲਾ ਤੋਂ ਸਰਹੰਦ ਜਾਂਦੇ ਆ ਜੀ, ਤੇ ਰਾਈਟ ਹੈਂਡ ਸਾਈਡ ਜਿਹੜੀ ਏਜੰਸੀ ਆਉਂਦੀ ਆ। ਤੇ ਆਪਾਂ ਇਹਨਾਂ ਕੋਲ ਤੁਹਾਨੂੰ ਪਹਿਲਾਂ ਮਾਡਲ ਦਿਖਾਏ ਸੀਗੇ ਇਹਨਾਂ ਦੇ ਜਿਹੜੇ ਟਰੈਕਟਰ ਆਪਣੇ ਵਰਤਣ ਵਾਸਤੇ, ਤੇ ਹੁਣ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਵਾਕਾਂ ਦੇ ਵਰਤਣ ਵਾਸਤੇ। ਆਹ ਤਾਂ ਇਹਨਾਂ ਦੇ ਖੜੇ ਨੇ ਮੇਨ ਮੇਨ ਵੱਡੇ ਮਾਡਲ ਜਿਹੜੇ ਆਉਂਦੇ ਨੇ, ਹਨਾ ਜੀ। ਜਿਵੇਂ ਆ ਗਿਆ ਜੀ ਛੇ ਸੌ ਪੰਜ D I, ਤੇ ਇੱਧਰ ਆ ਗਿਆ ਸੱਤ ਸੌ ਪਚਵੰਜਾ D I। ਤੇ ਆਹ ਜਿਹੜਾ ਛੇ ਸੌ ਪੰਜ D I ਹੈ ਜੀ, ਇਹਦੀ ਕਾਪੀ ਸੇਮ ਇਹਨਾਂ ਨੇ ਟੋਆਏ ਦੇ ਵਿੱਚ ਕੱਢੀ ਹੈ। ਤੇ ਬਾਈ ਨੇ ਮੈਨੂੰ ਫੋਨ ਕਰਕੇ ਸੱਦਿਆ ਸਪੈਸ਼ਲ, ਕਹਿੰਦੇ ਵੀ ਇਹ ਆਪਾਂ ਦਿਖਾਉਣਾ ਹੈ। ਤੇ ਇਹ ਬੱਚਿਆਂ ਵਾਸਤੇ ਹੈ ਜੀ ਟਰੈਕਟਰ, ਟੋਆਏ ਜਿਹੜਾ ਟਰੈਕਟਰ ਹੈ ਇਹਨਾਂ ਨੇ ਉਹ ਕੱਢਿਆ ਸਪੈਸ਼ਲ। ਤੇ ਕਾਪੀ ਇਹਨਾਂ ਨੇ ਕੀਤੀ, ਜਿਵੇਂ ਤੁਹਾਨੂੰ ਦੱਸਿਆ, ਮਹਿੰਦਰਾ ਨੋਵੋ ਛੇ ਸੌ ਪੰਜ D I। ਕੱਲੀ ਕੱਲੀ ਚੀਜ਼ ਹੈ, ਜਮਾਂ ਮੈਚ ਕਰਕੇ ਕੱਢੀ ਹੈ। ਇੱਕ ਵਾਰੀ ਸਾਰਾ ਤੁਹਾਨੂੰ ਆਲੇ ਦੁਆਲੇ ਦਿਖਾ ਦੇਣਾ। ਉਹ ਤੇ ਚਲਾਈ ਨਾ ਜੇ, ਠੀਕ ਹੈ, ਰੁੱਕ ਕੇ ਚਲਾਈ ਜੇ, ਉਹ ਚਲਾ ਕੇ ਦਿਖਾਏਗਾ ਬਾਈ ਤੁਹਾਨੂੰ। ਤੇ ਆ ਮਗਰੋਂ ਦੇਖੋ ਜੀ, ਬਹੁਤ ਸੋਹਣਾ ਬਣਾਇਆ, ਵਾਟੀ ਕੱਢਿਆ ਪੈਣਾ ਜਮਾਂ ਜੀ। ਤੇ ਇੱਥੇ ਪੂਰਾ ਡੈਸ਼ਬੋਰਡ ਕਹਿ ਲਓ ਜਾਂ ਮੀਟਰ ਕਹਿ ਲਓ ਤੁਸੀਂ, ਪੂਰਾ ਪੈਨ ਡਰਾਈਵ ਵਗੈਰਾ ਲੱਗਦੀ ਹੈ। ਤੇ ਬਾਕੀ ਉਹ ਵੀਰ ਆਪਣੇ ਕੋਲ ਆ ਰਹੇ ਨੇ ਸਾਹਮਣੇ, ਤੇ ਆਪਾਂ ਨੂੰ ਸਾਰੀ ਜਿਹੜੀ ਇਹਦੇ ਸਪੈਸੀਫਿਕੇਸ਼ਨ ਦੱਸਣ ਲੱਗੇ ਨੇ ਜੀ। ਤੇ ਆ ਡੱਬਿਆਂ ਦੇ ਵਿੱਚ ਇਹਨਾਂ ਕੋਲ ਇੱਧਰ ਟਰੈਕਟਰ ਹੀ ਨੇ ਜੀ, ਆ ਜਿਹੜੇ ਕਾਫੀ ਪਏ ਨੇ ਇਹਨਾਂ ਕੋਲ ਸਟਾਕ ਤੇ ਵਾਧੂ ਹੈ। ਆ ਵੀ ਇੰਸਟਾਲ ਕਰਨ ਵਾਲਾ। ਤੇ ਹੁਣ ਦੇਖਦੇ ਆ ਕੋਲੋਂ ਬਾਈਕ ਕਿਵੇਂ ਆ। ਲਓ ਜੀ, ਇਹ ਬੱਚਾ ਚਲਾ ਕੇ ਦੇਖ ਰਿਹਾ, ਦੇਖੋ ਤੁਸੀਂ। ਇਹਦੇ ਬੈਕ ਨੂੰ ਲੈ ਕੇ ਆਇਆ, ਹੁਣ ਅੱਗੇ ਨੂੰ ਲੈ ਕੇ ਜਾ ਪੁੱਤ, ਲੈ ਵੀ ਅੱਗੇ ਨੂੰ, ਅੱਗੇ ਨੂੰ, ਫਾਰਵਰਡ। ਹਾਂ, ਲਓ ਜੀ, ਚੱਲਦਾ ਪੂਰਾ ਘੈਂਟ ਲੱਗਦਾ, ਅਸਲੀ ਟਰੈਕਟਰ ਵਰਗਾ। ਬੈਕ। ਲਓ ਜੀ, ਪੰਜਾਹ ਪਚਵੰਜਾ ਕਿਲੋ ਮੈਨੂੰ ਲੱਗਦਾ ਇਹਦੀ ਕਪੈਸਿਟੀ ਹੋਊਗੀ ਜੀ ਭਾਰ ਝੱਲਣ ਦੀ। ਆਹ ਦੇਖੋ, ਸਲੈਂਸਰ ਸਲੂਸਰ ਸਾਰਾ ਉਵੇਂ ਲਾਇਆ। ਬਾਕੀ ਉਹ ਭਾਜੀ ਗੱਲਬਾਤ ਕਰ ਰਹੇ ਨੇ, ਉਹਨੂੰ ਤੁਹਾਨੂੰ ਦੱਸਦੇ ਆ ਵੀ ਕੀ ਹਿਸਾਬ ਦਾ, ਕੀ ਰੇਟ ਇਹਦਾ, ਕਿੰਨੇ ਦਾ ਪੈਂਦਾ ਜੀ। ਲਓ ਜੀ, ਇਹ ਪਰਮਜੀਤ ਸਿੰਘ ਜੀ ਨੇ, ਮੇਨ ਓਨਰ ਨੇ ਆਪਣੀ ਇੱਥੋਂ ਦੀ ਏਜੰਸੀ ਦੇ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਹੀ ਵਧੀਆ ਜੀ।
ਹਾਂਜੀ, ਅਸੀਂ ਭਾਜੀ ਆਏ ਸੀਗੇ ਆ ਦੇਖਣ ਟਰੈਕਟਰ, ਤੇ ਸਾਨੂੰ ਬਹੁਤ ਵਧੀਆ ਲੱਗਾ, ਬੱਚੇ ਨੇ ਚਲਾ ਕੇ ਵੀ ਦਿਖਾਇਆ ਤੁਹਾਨੂੰ। ਥੋੜ੍ਹੀ ਜਿਹੀ ਇਹਦੀ ਸਪੈਸੀਫਿਕੇਸ਼ਨ ਦੱਸੋਗੇ ਜੀ, ਕਿਵੇਂ ਆ, ਕਿੰਨੀ ਇਹਦੀ ਬੈਟਰੀ ਹੈ ਤੇ ਕਿੰਨੇ ਦਾ ਪੈਂਦਾ ਆਪਾਂ ਨੂੰ, ਕਿੰਨੀ ਰੇਂਜ ਤੇ ਕਿੰਨਾ ਭਾਰ ਝੱਲ ਲੈਂਦਾ, ਇਹਦੀ ਕਪੈਸਿਟੀ ਕਿੰਨੀ ਹੈ ਜੀ?
ਚਲੋ, ਪਹਿਲਾਂ ਤਾਂ ਅੱਜ ਦੇ ਇਸ ਮਾਧਿਅਮ ਰਾਹੀਂ ਸਾਰੇ ਹੀ ਕਿਸਾਨ ਭਰਾ ਜੋ ਵੀ ਇਸ ਮੂਵੀ ਨੂੰ ਦੇਖ ਰਹੇ ਹੈਗੇ ਆ, ਉਹਨਾਂ ਨੂੰ ਜੀ ਆਇਆਂ, ਸਵਾਗਤ ਤੇ welcome ਕਰਦੇ ਹੈਗੇ ਆ।
Thank you ਜੀ, thank you.
ਮੈਂ ਪਰਮਜੀਤ ਸਿੰਘ, ਜੇਪੀਜੀ ਆਟੋ ਵਰਲਡ ਪਟਿਆਲਾ, ਮਹਿੰਦਰਾ ਟਰੈਕਟਰ ਤੋਂ ਡੀਲਰਸ਼ਿਪ ਤੋਂ ਗੱਲ ਕਰ ਰਿਹਾ।
ਹਾਂਜੀ ਹਾਂਜੀ
ਇਹ ਕਸਟਮਰ ਦੀ ਬਹੁਤ ਚਰੋਕਣੀ ਜਿਹੜੀ ਸੀਗੀ ਇੱਕ ਡਿਮਾਂਡ ਸੀ, ਇੱਕ ਮੰਗ ਸੀਗੀ ਕਿ ਸਾਡੇ ਬੱਚਿਆਂ ਵਾਸਤੇ ਵੀ ਬਹੁਤ ਕੁਝ ਹੋਣਾ ਚਾਹੀਦਾ ਹੈਗਾ।
ਹਾਂਜੀ। ਅੱਛਾ ਜੀ।
ਸੋ ਜਿੱਥੇ ਮਹਿੰਦਰਾ ਆਪਣੇ ਸਾਰੇ ਕਿਸਾਨਾਂ ਲਈ ਛੋਟੀ ਰੇਂਜ ਤੋਂ ਲੈ ਕੇ ਵੱਡੀ ਰੇਂਜ ਤੱਕ ਟਰੈਕਟਰ ਉਪਲਬਧ ਕਰਦੀ ਹੈਗੀ ਹੈ, ਤਾਂ ਇਹ ਟਰੈਕਟਰ ਦੇ ਕੇ ਵੀ ਮਹਿੰਦਰਾ ਨੇ ਸਾਬਤ ਕਰ ਦਿੱਤਾ ਕਿ ਅਸੀਂ ਇਕੱਲੇ ਕਿਸਾਨ ਦੇ ਨਾਲ ਹੀ ਨਹੀਂ ਜੁੜੇ, ਪਰ ਕਿ ਉਹਨਾਂ ਦੇ ਪੂਰੇ ਪਰਿਵਾਰ ਦੇ ਨਾਲ ਜੁੜੇ ਹੋਏ ਹੈਗੇ ਆ।
ਹਾਂਜੀ, ਨਹੀਂ ਠੀਕ ਹੈ ਜੀ। ਹਾਂਜੀ। ਹਾਂਜੀ।
ਤਾਂ ਉੱਥੇ ਜਦੋਂ ਪਰਿਵਾਰ ਦੀ ਗੱਲ ਆਈ ਹੈਗੀ ਹੈ ਤਾਂ ਇਹ ਛੋਟੇ ਬੱਚਿਆਂ ਵਾਸਤੇ ਹੈ।
ਬਿਲਕੁਲ ਬਿਲਕੁਲ ਜੀ, ਹਾਂਜੀ।
ਇਹ ਉਹ ਟਰੈਕਟਰ ਹੈਗਾ ਜਿਹੜਾ ਕਿ ਬੈਟਰੀ ਤੇ ਚੱਲਦਾ।
ਹਾਂਜੀ।
ਇਹਦੇ ਵਿੱਚ ਬਾਰਾਂ ਕੇ ਬੀ ਦੀ ਬੈਟਰੀ ਜਿਹੜੀ ਹੈਗੀ ਹੈ ਉਹ ਰੱਖੀ ਗਈ ਹੈਗੀ ਹੈ ਤੇ ਲਗਭਗ ਲਗਭਗ ਦੋ ਸਾਲ ਤੋਂ ਉੱਪਰ ਵਾਲੇ ਬੱਚੇ ਜਿਹੜੇ ਹੈਗੇ ਆ ਤੇ ਜਿਨ੍ਹਾਂ ਦਾ weight ਪੰਜਾਹ ਕਿਲੋ ਤੋਂ ਘੱਟ ਹੋਵੇ, ਉਹਦੇ ਤੱਕ ਇਹ weight ਲਈ ਬੜਾ ਸੂਟੇਬਲ ਟਰੈਕਟਰ ਹੈਗਾ।
ਅੱਛਾ ਜੀ, ਓਕੇ ਜੀ। ਅੱਛਾ ਜੀ। ਪੰਜਾਹ ਕਿਲੋ ਘੱਟ ਹੋਵੇ, ਹਾਂਜੀ। ਅੱਛਾ ਜੀ।
ਉਸ ਦੇ ਨਾਲ ਹੀ ਇਹ ਦੋ ਮੋਡ ਦੇ ਵਿੱਚ ਚੱਲਦਾ। ਇਹ ਰਿਮੋਟ ਕੰਟਰੋਲ ਤੇ ਵੀ ਚੱਲਦਾ ਔਰ ਮੈਨੂਅਲ ਵੀ ਚੱਲਦਾ ਹੈਗਾ।
ਹਾਂਜੀ। ਅੱਛਾ ਜੀ।
ਇਹ ਮੈਨੂਅਲ ਵੀ ਆਪਰੇਟਡ ਹੈਗਾ,
ਅੱਛਾ ਅੱਛਾ ਜੀ। ਲਓ ਜੀ, ਮੈਨੂਅਲ ਵੀ ਚੱਲਦਾ ਹੈ ਤੇ ਰਿਮੋਟ ਤੇ ਵੀ ਚੱਲਦਾ।
ਆਪਰੇਟਡ ਹੈਗਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇਹਦੀ ਜਿਹੜੀ ਲੁੱਕ ਹੈਗੀ ਹੈ, ਜਿਹੜਾ ਸਾਡਾ ਸਭ ਤੋਂ ਜ਼ਿਆਦਾ ਵਿਕਣ ਵਾਲਾ ਨੋਵੋ ਛੇ ਸੌ ਪੰਜ ਡੀ I ਹੈਗੀ ਹੈ, ਉਸ ਦੇ ਆਧਾਰ ਤੇ ਬਣੀ ਹੈਗੀ ਹੈ, ਜਿਹੜਾ ਕਿ ਪੰਜਾਬ ਤੇ ਪੰਜਾਬੀਅਤ ਦਾ ਬਹੁਤ ਹੀ ਮਾਣਮੱਤਾ ਟਰੈਕਟਰ ਹੈਗਾ।
ਅੱਛਾ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ।
ਉਸ ਦੇ ਹਿਸਾਬ ਦੇ ਨਾਲ ਇਹ ਬਣਿਆ ਹੋਇਆ ਟਰੈਕਟਰ ਹੈਗਾ। ਉਸ ਦੇ ਕਲਰ ਵੀ ਬਹੁਤ ਪਿਆਰਾ ਹੈ।
ਕਲਰ ਵੀ ਬਹੁਤ ਪਿਆਰਾ ਹੈ ਜੀ ਇਹਦਾ।
ਉਸ ਦੇ ਨਾਲ ਨਾਲ ਇਹ ਬਲੂਟੁੱਥ ਵੀ ਇਹਦੇ ਵਿੱਚ ਚੱਲ ਸਕਦਾ ਹੈਗਾ, ਯੂ ਐਸ ਬੀ ਵੀ ਇਹਦੇ ਤੇ ਚੱਲਦੀ ਹੈਗੀ ਹੈ।
ਹਾਂਜੀ। ਅੱਛਾ ਅੱਛਾ ਜੀ।
ਤਾਂ ਇਹ ਜਿੱਥੇ ਛੋਟੇ ਬੱਚਿਆਂ ਲਈ ਹੈਗਾ, ਉੱਥੇ ਹੀ ਸਾਡੇ ਜਿਹੜੇ ਭਵਿੱਖ ਦੇ ਕਸਟਮਰ ਹੈਗੇ ਆ, ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਮਹਿੰਦਰਾ ਪਰਿਵਾਰ ਦੇ ਨਾਲ ਜੁੜੇ ਹੋਏ ਹੈਗੇ ਆ, ਉਹ ਬੱਚਿਆਂ ਲਈ ਹੈਗੀ ਹੈ।
ਅੱਛਾ ਜੀ। ਹੂੰ ਹੂੰ। ਜੀ ਜੀ। ਹਾਂਜੀ। ਹਾਂਜੀ।
ਤੇ ਮੈਂ ਆਸ ਕਰਦਾ ਕਿ ਜਿੱਥੇ ਤੁਸੀਂ ਇਸ ਟਰੈਕਟਰ ਦੇ ਨਾਲ ਆਪਣੇ ਬੱਚਿਆਂ ਦਾ ਜਨਮ ਦਿਨ ਮਨਾਉਂਦੇ ਹੈਗੇ ਹੋ ਜਾਂ ਆਪਣੇ ਆਉਣ ਵਾਲੇ ਭਵਿੱਖ ਨੂੰ ਇਹ ਗਿਫਟ ਕਰਦੇ ਹੈਗੇ ਹੋ, ਤਾਂ ਉੱਥੇ ਹੀ ਜਿੱਥੇ ਕਿਸਾਨੀ ਪ੍ਰਫੁੱਲਤ ਹੁੰਦੀ ਹੈਗੀ ਹੈ, ਉੱਥੇ ਹੀ ਤੁਸੀਂ ਆਪਣੇ ਬੱਚਿਆਂ ਨੂੰ ਆਪਣੀ ਵਿਰਾਸਤ ਦੇ ਨਾਲ ਵੀ ਜੋੜਦੇ ਹੈਗੇ ਹੋ ਤੇ ਆਪਣੇ ਟਰੈਕਟਰ ਦੇ ਨਾਲ ਵੀ ਜੋੜਦੇ ਹੈਗੇ ਹੋ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਬਿਲਕੁਲ ਬਿਲਕੁਲ ਜੀ। ਇਹ ਇਹ ਦੇਖ ਕੇ ਯਾਦ ਰਹੂਗਾ ਸਾਰੇ ਕਸਟਮਰ ਨੂੰ ਵੀ ਅਸੀਂ ਮਹਿੰਦਰਾ ਟਰੈਕਟਰ ਨਾਲ ਜੁੜੇ ਆ ਤੇ ਮਹਿੰਦਰਾ ਦੇ ਨਾਲ ਜੁੜੇ ਰਹਿਣਾ, ਹਨਾ ਜੀ। ਮਹਿੰਦਰਾ ਨੋਵੋ ਛੇ ਸੌ ਪੰਜ ਡੀ I ਦੀ ਇਹ ਜਿਹੜੀ ਹੈ ਨਕਲ ਜਿਹੜੀ ਬਣਾਈ ਉਹਨਾਂ ਨੇ ਤੇ ਇਹ ਮਾਡਲ ਬਣਾਇਆ ਜੀ, ਦੇਖੋ ਬਹੁਤ ਵਧੀਆ ਲੱਗਦਾ। ਐਸੇ ਉਹ ਕਿੰਨਾ ਪ੍ਰਾਈਸ ਆਪਾਂ ਦਾ ਕਿੰਨੇ ਕੁ ਤੱਕ ਪੈ ਜਾਂਦਾ ਜੀ ਆਪਾਂ ਨੂੰ ਇਹ?
ਪ੍ਰਾਈਸ ਜਿਹੜਾ ਹੈਗਾ ਜੀ, ਦੇਖੋ ਅੱਜ ਦਾ ਜੋ ਪ੍ਰਾਈਸ ਹੈਗਾ ਇਹਦਾ ਲਗਭਗ ਲਗਭਗ ਤੇਈ ਹਜ਼ਾਰ ਰੁਪਏ ਦੇ ਕਰੀਬ ਇਹਦਾ ਪ੍ਰਾਈਸ ਹੈਗਾ ਜੀ, ਜਿਹੜਾ ਕਿ ਬਹੁਤ ਹੀ ਬਹੁਤ ਹੀ ਵਾਜਬ ਪ੍ਰਾਈਸ ਹੈਗਾ।
ਓਕੇ ਜੀ। ਹਾਂਜੀ। ਹਾਂਜੀ।
ਪਰ ਇਸ ਦੇ ਨਾਲ ਨਾਲ ਆਪਾਂ ਅਗਰ ਗੱਲ ਕਰੀਏ ਤਾਂ ਇਹ ਪ੍ਰਾਈਸ ਲੈਸ ਟਰੈਕਟਰ ਹੈਗਾ, ਇਹਦਾ ਕੋਈ ਕੀਮਤ ਨਹੀਂ ਹੈਗੀ, ਕਿਉਂਕਿ ਜੋ ਇਹਦੇ ਨਾਲ ਭਾਵਨਾਵਾਂ ਜੁੜੀਆਂ ਹੋਈਆਂ ਨੇ, ਉੱਥੇ ਕੀਮਤ ਜਿਹੜੀ ਹੈਗੀ ਹੈ ਬਹੁਤ ਪਿੱਛੇ ਰਹਿ ਜਾਂਦੀ ਹੈਗੀ ਹੈ, ਕਿਉਂਕਿ ਇਹ ਸਾਡੇ ਪਰਿਵਾਰ ਦਾ ਟਰੈਕਟਰ ਹੈਗਾ ਤੇ ਛੋਟੇ ਬੱਚਿਆਂ ਲਈ ਐਜ ਏ ਗਿਫਟਡ ਟਰੈਕਟਰ ਹੈਗਾ ਜੀ।
ਅੱਛਾ ਜੀ। ਹਾਂਜੀ। ਬਿਲਕੁਲ ਜੀ। ਹਾਂਜੀ, ਇਹ ਤਾਂ ਗੱਲ ਹੈਗੀ ਜੀ। ਹਾਂਜੀ। ਠੀਕ ਹੈ ਜੀ, ਹਾਂਜੀ।
ਅੱਜ ਇੱਕ ਬੱਚੇ ਦਾ ਜਨਮ ਦਿਨ ਹੈ, ਅਸੀਂ ਉਸ ਨੂੰ ਟਰੈਕਟਰ ਵੀ ਦੇ ਰਹੇ ਹੈਗੇ ਆ।
ਹਾਂ ਜੀ, ਉਹ ਜਿਹੜਾ ਬੱਚਾ ਤੁਹਾਨੂੰ ਦਿਖਾਇਆ ਸੀਗਾ ਮੈਂ ਵਿੱਚ ਚਲਾ ਰਿਹਾ ਹੈ, ਉਹ ਬੱਚਾ ਟਰੈਕਟਰ ਲੈ ਕੇ ਗਿਆ ਜੀ ਇੱਥੋਂ ਖਰੀਦ ਕੇ, ਅੱਜ ਡਿਲੀਵਰੀ ਸੀਗੀ।
ਤੇ ਅੱਜ।
ਤੇ ਆ ਇੱਥੇ ਹੀ ਆ, ਦੇਖੋ ਜੀ, ਆਹ ਮੁੰਡਾ ਜੀ। ਕਿਵੇਂ ਲੱਗਾ ਪੁੱਤ, ਵਧੀਆ ਲੱਗਾ ਟਰੈਕਟਰ?
ਵਧੀਆ।
ਹਾਂ, ਲਓ ਜੀ, ਇਹ ਬੱਚਾ ਖੁਸ਼ ਹੈ ਪੂਰਾ। ਵਧੀਆ ਲੱਗਾ ਬਿਲਕੁਲ, ਠੀਕ ਹੈ। ਇਹਦੇ 'ਚ ਕਲਰ ਇੱਕੋ ਹੀ ਆਉਂਦਾ ਸੇਮ ਉਹਦੇ ਨਾਲ ਦਾ ਹੀ, ਰੈੱਡ ਹੀ ਹਨਾ, ਸੇਮ ਉਹਦੀ ਕਾਪੀ ਹੈ ਜੀ, ਇੱਕੋ ਕਲਰ ਆਉਂਦਾ। ਬਾਕੀ ਆ ਬਾਈਆਂ ਕੋਲ ਤੁਹਾਨੂੰ ਦੱਸਿਆ ਜੀ ਡੱਬੇ ਪਏ ਹੋਏ ਨੇ, ਇੱਥੋਂ ਤੁਸੀਂ ਕਢਾ ਕੇ ਆਪਦੇ ਬੱਚਿਆਂ ਵਾਸਤੇ ਲਿਜਾ ਸਕਦੇ ਹੋ। ਤੇ ਆ ਬੱਚਾ ਪੂਰਾ ਖੁਸ਼ ਹੈ, ਚਲਾ ਕੇ ਦੇਖ ਰਿਹਾ ਜੀ। ਆਹ ਦੇਖੋ ਪੈਰ ਤੇ ਰੇਸ ਜੀ।
ਤੇ ਇੱਕ ਨਾ ਆਪਾਂ ਨੂੰ ਐਡਰੈਸ ਦੱਸ ਦਿਓ ਜੀ ਮਾੜਾ ਜਿਹਾ ਵਰਬਲੀ।
ਇਹ J P G Auto World Mahindra tractor dealer Sirhind Patiala road ਤੇ ਸਥਿਤ ਹੈਗੀ ਹੈ, ਬਾਰਨ ਪਿੰਡ ਦੇ ਵਿੱਚ ਇਹ ਸਥਿਤ ਹੈਗੀ ਹੈ ਜੀ।
road. ਹਾਂਜੀ, ਓਕੇ ਜੀ, ਠੀਕ ਹੈ ਜੀ। ਲਓ ਜੀ, ਬਾਰਨ ਪਿੰਡ 'ਚ ਏਜੰਸੀ ਹੈ। ਬਾਕੀ ਤੁਸੀਂ ਆਪਣਾ ਪਹਿਲਾ ਵਲੌਗ ਦੇਖਿਆ ਹੋਇਆ ਸਾਰਾ ਜੀ। ਤੇ ਬਾਕੀ ਹੁਣ ਤੁਹਾਨੂੰ ਬਾਹਰ ਵੀ ਇਹਨਾਂ ਦੇ ਆ, ਹੁਣ ਆਏ ਆ ਤੇ ਵੱਡੇ ਮਾਡਲ ਵੀ ਦਿਖਾ ਦਈਏ। ਆਹ ਸਭ ਤੋਂ ਵੱਡਾ ਮਾਡਲ ਆ ਗਿਆ ਸੱਤ ਸੌ ਪਚਵੰਜਾ ਇਹਨਾਂ ਦਾ ਜੀ। ਫਿਰ ਅੱਗੇ ਆ ਗਿਆ ਜੀ ਛੇ ਸੌ ਪੰਜ, ਜਿਹਦੀ ਕਾਪੀ ਵਿਖਾਈ ਤੁਹਾਨੂੰ ਉਹ। ਤੇ ਆਹ ਸਾਰੇ ਬਾਹਰ ਇਹਨਾਂ ਕੋਲ ਟਰੈਕਟਰ ਅਵੇਲੇਬਲ ਨੇ ਸਾਰੇ, ਦੋ ਸੌ ਪੈਂਹਠ ਤੋਂ ਲੈ ਕੇ ਉੱਪਰ ਤੱਕ ਸਾਰੇ ਮਾਡਲ ਨੇ। ਆ ਦੇਖੋ ਜੀ, ਵੱਡੇ ਵੀ ਖਰੀਦ ਸਕਦੇ ਹੋ ਤੇ ਛੋਟੇ ਵੀ। ਲਓ ਜੀ, ਟਰੈਕਟਰ ਹੀ ਟਰੈਕਟਰ, ਕਰੋ ਚੈੱਕ। ਸੋ ਠੀਕ ਹੈ ਦੋਸਤੋ, ਇਹ ਸੀ ਆਪਣਾ ਅੱਜ ਦਾ ਛੋਟਾ ਜਿਹਾ ਵਲੌਗ ਜੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਇਦਾਂ ਦੇ ਵਧੀਆ ਵਧੀਆ ਵਲੌਗ ਜਾਣਕਾਰੀ ਵਾਲੇ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। Bye bye.